ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਕੁਝ ਲੋਕਾਂ ਦੇ ਹਿਰਦੇ ਇੰਨੇ ਕੋਮਲ ਹੁੰਦੇ ਆ, ਉਹਨਾਂ ਦੀਆਂ ਰੂਹਾਂ ਇੰਨੀਆਂ ਚੰਗੀਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਸਲਾਮ ਕਰਨਾ ਬਣਦਾ। ਪਹਿਲਾਂ ਆਪਾਂ ਇੱਕ ਮਖਿਆਲ ਦੀ ਮੱਖੀ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਉਹ ਮੱਖੀ ਦਾ ਇੱਕ ਪਰ ਟੁੱਟਿਆ ਹੋਇਆ ਸੀ ਤੇ ਕਿੱਦਾਂ ਉਹ ਕੁੜੀ ਨੇ ਉਹਨੂੰ ਘਰੇ ਲਿਆ ਕੇ ਫੁੱਲਾਂ ਦੇ ਵਿੱਚ ਤੇ ਇੱਕ ਰਹਿਣ ਵਾਸਤੇ ਜਗ੍ਹਾ ਬਣਾ ਕੇ ਦਿੱਤੀ ਤੇ ਆਪਣੇ ਘਰੇ ਉਹਨੂੰ ਇੱਕ ਫੈਮਿਲੀ ਮੈਂਬਰ ਦੇ ਤੌਰ ਤੇ ਰੱਖਿਆ। ਤੇ ਅੱਜ ਦੀ ਆ ਵੀਡੀਓ ਦੇ ਵਿੱਚ ਦੇਖੋ ਤੁਸੀਂ, ਇੱਕ ਤਿਤਲੀ ਦੇ ਇੱਕ ਪਾਸਿਓਂ ਪਰ ਟੁੱਟਿਆ ਹੋਇਆ ਸੀ। ਕਿਸੇ ਨੇ ਉਹਨੂੰ ਆਪਣੇ ਘਰੇ ਲੈ ਕੇ ਆਂਦਾ ਤੇ ਟਰਾਈ ਕੀਤੀ, ਉਹਨੂੰ ਇੱਕ ਕੱਟ ਕੇ ਕਿਸੇ ਖੰਭ ਦੇ ਉੱਤੋਂ ਪਰ ਬਣਾ ਕੇ ਦਿੱਤਾ ਤੇ ਉਹ ਤੋਂ ਬਾਅਦ ਹੌਲੀ ਹੌਲੀ ਉਹ ਤਿਤਲੀ ਨੇ ਉੱਡਣਾ ਸ਼ੁਰੂ ਕੀਤਾ ਤੇ ਇੱਕ ਦਿਨ ਉਹ ਤਿਤਲੀ ਹਮੇਸ਼ਾ ਦੇ ਲਈ ਉੱਡ ਗਈ। ਉਸ ਤੋਂ ਬਾਅਦ ਇਸ ਕੁੜੀ ਨੇ ਉਹ ਤਿਤਲੀ ਨੂੰ ਦੇਖ ਕੇ ਆਪਣੀ ਬਾਂਹ ਦੇ ਉੱਤੇ ਉਹ ਤਿਤਲੀ ਦਾ ਇੱਕ ਟੈਟੂ ਬਣਵਾਇਆ, ਨੈਵਰ ਗਿਵ ਅਪ, ਵੀ ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ, ਹਮੇਸ਼ਾ ਲੜਦੇ ਰਹਿਣਾ ਚਾਹੀਦਾ। ਇੱਕ ਛੋਟੀ ਜਿਹੀ ਤਿਤਲੀ ਤੋਂ ਵੀ ਆਪਾਂ ਨੂੰ ਸਬਕ ਮਿਲਿਆ ਤੇ ਇਸ ਰੂਹ ਨੂੰ ਵੀ ਸਲਾਮ ਆ ਜਿਹਨੇ ਉਸ ਤਿਤਲੀ ਦੀ ਤਕਲੀਫ ਨੂੰ ਸਮਝਿਆ, ਆਪਣਾ ਸਮਾਂ ਕੱਢ ਕੇ ਉਸ ਤਿਤਲੀ ਦੇ ਵਾਸਤੇ ਇੱਕ ਪਰ ਬਣਾਇਆ। ਕੁਛ ਦਿਨ ਆਪਣਾ ਸਮਾਂ ਕੱਢ ਕੇ ਉਹਨੂੰ ਪ੍ਰੈਕਟਿਸ ਕਰਵਾਈ ਉੱਡਣ ਦੀ ਤੇ ਇੱਕ ਦਿਨ ਉਹ ਤਿਤਲੀ ਉੱਡਣ ਦੇ ਵਿੱਚ ਕਾਮਯਾਬ ਹੋ ਗਈ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ, ਘਟ ਘਟ ਦੇ ਵਿੱਚ। ਸਾਨੂੰ ਸਾਡੇ ਆਲੇ ਦੁਆਲੇ ਰਹਿੰਦੇ ਜੀਵ ਜੰਤੂਆਂ ਦੇ ਨਾਲ ਨਾਲ ਇਨਸਾਨਾਂ ਦੇ ਨਾਲ ਵੀ ਇਦਾਂ ਦਾ ਹੀ ਵਤੀਰਾ ਕਰਨਾ ਚਾਹੀਦਾ। ਜਿੱਥੇ ਅਸੀਂ ਕਿਸੇ ਦੀ ਜਿੰਨੀ ਕੁ ਵੀ ਹੈਲਪ ਕਰ ਸਕਦੇ ਹੋਈਏ, ਸਾਨੂੰ ਜ਼ਰੂਰ ਕਰਨੀ ਚਾਹੀਦੀ ਆ। ਇਸ ਤਰੀਕੇ ਵੀ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਸਕਦੇ ਹਾਂ, ਉਸ ਪਰਮਾਤਮਾ ਦੇ ਗੁਣ ਗਾ ਸਕਦੇ ਹਾਂ। ਧੰਨਵਾਦ।